ਗਰਮੀ ਬਹੁਤ ਪੈ ਰਹੀ ਹੈ ਜੀ ਤੇ ਆਪਾਂ ਬਣਾਈ ਸੀ ਆਈਸਕ੍ਰੀਮ ਤੇ ਔਰ ਆਪਾਂ ਸਭ ਨੂੰ ਹੀ ਖਵਾਈ। ਸਾਰੇ ਕਹਿ ਰਹੇ ਸੀ ਕਿ ਬਹੁਤ ਹੀ ਜ਼ਿਆਦਾ ਸਵਾਦ ਬਣੀ ਹੈ, ਠੰਡਕ ਵੀ ਦਿੱਤੀ ਕਿਉਂਕਿ ਠੰਡੀ ਠੰਡੀ ਚੀਜ਼ ਖਾਣ ਨੂੰ ਜੀ ਕਰਦਾ ਗਾ। ਤੇ ਇਸ ਨੂੰ ਬਣਾਉਣ ਲਈ ਆਪਾਂ ਲਏ ਸੀ ਜੀ ਦੋ ਅੰਬ। ਅੰਬ ਆਪਾਂ ਵੱਡੇ ਵੱਡੇ ਲਏ ਹੋਏ ਨੇ ਤੇ ਥੋੜ੍ਹਾ ਜਿਹਾ ਦੁੱਧ ਪਾ ਕੇ ਆਪਾਂ ਜਿਹੜੀ ਆਈਸਕ੍ਰੀਮ ਰੈਡੀ ਕਰ ਸਕਦੇ ਹਾਂ, ਕਿਉਂਕਿ ਹੁਣ ਗਰਮੀ ਜਿਹੜੀ ਚੱਲ ਰਹੀ ਹੈ ਤੇ ਦੁੱਧ ਵੀ ਘੱਟ ਹੀ ਦਿੰਦੀਆਂ ਨੇ ਜੀ ਮੱਝਾਂ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਕੋਰਨ ਫਲੋਰ ਇੱਕ ਚਮਚ, ਚਾਰ ਚਮਚ ਆਪਾਂ ਪਾਵਾਂਗੇ ਜੀ ਮਿਲਕ ਪਾਊਡਰ ਤੇ ਦੁੱਧ ਵਿੱਚ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਆਪਣਾ ਜਿਹੜਾ ਗੈਸ ਆ ਉਹ ਬੰਦ ਆਗਾ, ਬਾਅਦ 'ਚ ਚਲਾਵਾਂਗੇ ਜਦੋਂ ਇਹ ਸਾਰਾ ਜਿਹੜਾ ਵਧੀਆ ਮਤਲਬ ਮਿਕਸ ਹੋ ਗਿਆ, ਕੋਈ ਵੀ ਇਹਦੇ ਵਿੱਚ ਗੰਢ ਨਾ ਰਹੀ। ਮੈਂ ਕੜਛੀ ਨਾਲ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਸੀਗਾ। ਹੁਣ ਆਪਾਂ ਜਿਹੜਾ ਗੈਸ ਆ ਉਹ ਆਪਾਂ ਔਨ ਕਰ ਲਾਂਗੇ ਜੀ, ਕਿਉਂਕਿ ਇਹ ਵਧੀਆ ਮਿਕਸ ਹੋ ਗਿਆ, ਕੋਈ ਵੀ ਗੰਢ ਨਹੀਂ ਰਹੀ। ਗੈਸ ਆਪਾਂ ਔਨ ਕਰਕੇ ਇਹਨੂੰ ਗਰਮ ਰੱਖਤਾ ਸੀਗਾ। ਸਵਾਦ ਅਨੁਸਾਰ ਆਪਾਂ ਇਹਦੇ ਵਿੱਚ ਪਾ ਲਾਂਗੇ ਖੰਡ। ਖੰਡ ਆਪਾਂ ਥੋੜ੍ਹੀ ਪਾਉਣੀ ਹੈ ਕਿਉਂਕਿ ਜਿਹੜਾ ਆਪਾਂ ਅੰਬ ਪਾਵਾਂਗੇ ਇਹ ਮਿੱਠੇ ਹੁੰਦੇ ਨੇਗੇ, ਇਸ ਕਰਕੇ ਤੁਸੀਂ ਖੰਡ ਮਿਸ਼ਰੀ ਇਹਦੇ ਵਿੱਚ ਪਾ ਸਕਦੇ ਹੋ। ਤੇ ਆਪਾਂ ਜਿਹੜੀ ਇਹਦੇ ਵਿੱਚ ਖੰਡ ਪਾਈ ਹੈ ਉਹ ਸਲਫਰ ਫਰੀ ਪਾਈ ਹੈ ਜੀ, ਸੋ ਇਹਦੇ ਮਤਲਬ ਨੁਕਸਾਨ ਘੱਟ ਹੁੰਦੇ ਨੇ ਦੂਜੀ ਖੰਡ ਨਾਲੋਂ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਥੋੜ੍ਹਾ ਜਿਹਾ ਕੇਸਰ, ਇਹ ਵੀ ਹੈਲਥ ਵਾਸਤੇ ਆਪਣੇ ਹੈਲਦੀ ਹੁੰਦਾ ਗਾ, ਆਪਸ਼ਨਲ ਹੈ ਜੀ, ਹੈਗਾ ਤਾਂ ਤੁਸੀਂ ਪਾ ਸਕਦੇ ਹੋ, ਨਹੀਂ ਇਹਨੂੰ ਸਕਿੱਪ ਵੀ ਕਰ ਸਕਦੇ ਹੋਗੇ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ, ਗਾੜਾ ਕਰ ਲੈਂਦੇ ਹਾਂ। ਤੇ ਇੰਨੇ ਵਿੱਚ ਜਿਹੜੇ ਆਪਾਂ ਅੰਬ ਲਏ ਹੋਏ ਨੇ ਇਹ ਆਪਾਂ ਧੋ ਲਏ ਸੀਗੇ ਤੇ ਉੱਪਰੋਂ ਆਪਾਂ ਇਹਨੂੰ ਛਿੱਲ ਲੈਂਦੇ ਹਾਂ ਜੀ। ਤੇ ਜਿਹੜੀ ਵਿਚਲੀ ਗੁੱਦ ਆ ਜੀ ਉਹਨੂੰ ਆਪਾਂ ਇਹਦਾ ਆਪਾਂ ਮਤਲਬ ਪੇਸਟ ਬਣਾਵਾਂਗੇ। ਥੋੜ੍ਹੇ ਜਿਹੇ ਦੁੱਧ ਤੋਂ ਹੀ ਤੁਸੀਂ ਘਰ ਵਿੱਚ ਅੰਬ ਨਾਲ ਜਿਹੜੀ ਆਈਸਕ੍ਰੀਮ ਆ ਬਣਾ ਕੇ ਮਤਲਬ ਬੱਚਿਆਂ ਨੂੰ ਖਵਾ ਸਕਦੇ ਹੋ, ਬੱਚੇ ਬੜੇ ਖੁਸ਼ ਹੋਣਗੇ। ਨਾਲੇ ਜਿਹੜੇ ਬੱਚੇ ਫਰੂਟ ਨਹੀਂ ਖਾਂਦੇ ਉਹਨਾਂ ਨੂੰ ਆਈਸਕ੍ਰੀਮ ਮਿਲ ਜੂ ਤੇ ਨਾਲੇ ਜਿਹੜਾ ਫਰੂਟ ਦਾ ਫਰੂਟ ਆ ਉਹ ਖਾਧਾ ਜਾਊਗਾ ਜੀ। ਤੇ ਹੁਣ ਸਾਰਿਆਂ ਨੂੰ ਆਪਾਂ ਕੱਟ ਕੇ ਮਿਕਸੀ ਵਿੱਚ ਪਾ ਲਿਆ ਸੀਗਾ ਤੇ ਮਿੰਟਾਂ ਵਿੱਚ ਦੀ ਜਿਹੜਾ ਇਹਦਾ ਪੇਸਟ ਆ ਬਣ ਕੇ ਤਿਆਰ ਹੋ ਜਾਂਦਾ। ਮਿਕਸੀ ਵਿੱਚ ਪਾ ਕੇ ਆਪਾਂ ਜਿਹੜੀ ਮਿਕਸੀ ਆ ਉਹਨੂੰ ਚਲਾਤਾ ਸੀਗਾ ਤੇ ਵਧੀਆ ਜਿਹੜਾ ਇਹਦਾ ਪੇਸਟ ਆ ਉਹ ਆਪਾਂ ਬਣਾ ਲੈਣਾ ਜੀ। ਤੇ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਵਧੀਆ ਸਮੂਥ ਪੇਸਟ ਆ ਜਿਹੜਾ ਬਣ ਕੇ ਤਿਆਰ ਹੋ ਗਿਆ ਹੈਗਾ। ਤੇ ਹੁਣ ਇੱਧਰ ਜਿਹੜਾ ਆਪਣਾ ਦੁੱਧ ਸੀ ਇਹ ਵੀ ਵਧੀਆ ਗਰਮ ਹੋ ਕੇ ਗਾੜਾ ਹੋ ਗਿਆ। ਹੁਣ ਜਿਹੜਾ ਆਪਾਂ ਗੈਸ ਆ ਉਹਨੂੰ ਆਪਾਂ ਬੰਦ ਕਰ ਦਿੰਦੇ ਹਾਂ ਜੀ ਤੇ ਹੁਣ ਆਪਾਂ ਇਹਨੂੰ ਠੰਡਾ ਹੋਣ ਵਾਸਤੇ ਰੱਖ ਦਿੰਦੇ ਹਾਂ ਕਿਉਂਕਿ ਇਹ ਆਪਣੇ ਆਈਸਕ੍ਰੀਮ ਵਿੱਚ ਵਰਤਿਆ ਜਾਊਗਾ ਜੀ। ਤੇ ਇੱਧਰ ਆਪਾਂ ਫਰੂਟ ਥੋੜ੍ਹੇ ਜਿਹੇ ਡਰਾਈ ਫਰੂਟ ਆ ਜਿਹੜੇ ਉਹ ਕੱਟ ਲਏ ਸੀਗੇ, ਆਪਾਂ ਲਏ ਸੀ ਜੀ ਬਦਾਮ ਤੇ ਪਿਸਤੇ। ਤੇ ਜਿਹੜਾ ਦੁੱਧ ਸੀ ਉਹ ਮੈਂ ਸਾਰਾ ਮਿਕਸੀ ਵਿੱਚ ਪਾਤਾ ਸੀਗਾ। ਤੇ ਮੈਂ ਜਦੋਂ ਢੱਕਣ ਲਾ ਕੇ ਚਲਾਉਣ ਲੱਗੀ ਮੈਂ ਕਿਹਾ ਇਹ ਤਾਂ ਕੁਛ ਜ਼ਿਆਦਾ ਹੀ ਹੋ ਗਿਆ, ਸਾਰਾ ਕੁਛ ਬਾਹਰ ਹੀ ਆਊਗਾ। ਮੈਂ ਕਿਹਾ ਚਲੋ ਅੱਧਾ ਆਪਾਂ ਬਾਹਰ ਕੱਢ ਲੈਂਦੇ ਹਾਂ। ਤੇ ਦੋ ਵਾਰੀ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਸੀਗਾ। ਸਾਰੇ ਪੇਸਟ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਦੁੱਧ ਤੇ ਅੰਬ ਵਾਲੇ ਨੂੰ ਅੱਧੇ ਨੂੰ ਆਪਾਂ ਕੱਢ ਲਿਆ ਸੀ, ਅੱਧੇ ਨੂੰ ਆਪਾਂ ਮਿਕਸੀ ਵਿੱਚ ਹੀ ਰੱਖਿਆ ਤੇ ਦੋ ਵਾਰੀ ਇਹਨੂੰ ਚੰਗੀ ਤਰ੍ਹਾਂ ਫੈਂਟ ਲਿਆ ਸੀ ਤਾਂ ਜਿਹੜਾ ਦੁੱਧ ਹੈ ਤੇ ਅੰਬ ਦਾ ਜਿਹੜਾ ਪੇਸਟ ਹੈ ਉਹ ਚੰਗੀ ਤਰ੍ਹਾਂ ਮਿਕਸ ਹੋ ਜੇ, ਵਧੀਆ ਟੇਸਟ ਆਵੇ ਤੇ ਜਿਹੜਾ ਆਈਸਕ੍ਰੀਮ ਆ ਉਹ ਆਪਣੀ ਬਣ ਕੇ ਵਧੀਆ ਤਿਆਰ ਹੋਵੇ। ਹੁਣ ਆਪਾਂ ਇੱਕ ਭਾਂਡਾ ਲੈ ਲਿਆ ਸੀਗਾ, ਜਿਹੜਾ ਪੇਸਟ ਬਣਾਇਆ ਸੀਗਾ ਉਹਨੂੰ ਆਪਾਂ ਇਹਦੇ ਵਿੱਚ ਪਾ ਲਿਆ ਸੀਗਾ ਤੇ ਜਿਹੜਾ ਆਪਾਂ ਦੂਜਾ ਰੱਖਿਆ ਸੀ ਉਹਨੂੰ ਵੀ ਆਪਾਂ ਮਿਕਸੀ ਵਿੱਚ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਿਆ ਸੀਗਾ। ਤੇ ਇਹਦੇ ਵਿੱਚ ਜੇ ਤੁਸੀਂ ਚਾਹੋ ਤਾਂ ਡਰਾਈ ਫਰੂਟ ਕੱਟ ਕੇ ਵੀ ਇਹਦੇ ਵਿੱਚ ਮਿਕਸ ਕਰ ਸਕਦੇ ਹੋ ਸਾਰੇ 'ਚ, ਜਦੋਂ ਚੰਗੀ ਤਰ੍ਹਾਂ ਗ੍ਰੈਂਡ ਹੋ ਜੇ। ਜਿਵੇਂ ਹੁਣ ਮੈਂ ਇਹਦੇ ਵਿੱਚ ਪਾ ਰਹੀ ਹਾਂ, ਇਹਦੇ ਵਿੱਚ ਤੁਸੀਂ ਡਰਾਈ ਫਰੂਟ ਵੀ ਪਾ ਸਕਦੇ ਹੋਗੇ, ਪਰ ਮੈਂ ਜਿਹੜੇ ਡਰਾਈ ਫਰੂਟ ਆ ਉਹ ਸਿਰਫ ਉੱਪਰ ਉੱਪਰ ਹੀ ਲਾਏ ਨੇ ਜੀ, ਕਿਉਂਕਿ ਹੁਣ ਆਪਾਂ ਇਹਦੇ ਵਿੱਚ ਫਰੂਟ ਜੋ ਵੀ ਆਪਾਂ ਨੂੰ ਪਸੰਦ ਹੋਣ ਬਰੀਕ ਬਰੀਕ ਕੱਟ ਕੇ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ, ਡਰਾਈ ਫਰੂਟ ਪਾ ਸਕਦੇ ਹਾਂ। ਜਿਹੜੀ ਹੁੰਦੀ ਹੈ ਜੀ ਟੂਟੀ ਫਰੂਟੀ, ਉਹਦੇ ਨਾਲ ਵੀ ਆਪਾਂ ਇਹਨੂੰ ਮਤਲਬ ਵੀ ਸਰਵ ਕਰ ਸਕਦੇ ਹਾਂਗੇ। ਜਿਵੇਂ ਵੀ ਆਪਾਂ ਨੂੰ ਪਸੰਦ ਹੋਵੇ ਉਵੇਂ ਆਪਾਂ ਇਹਨੂੰ ਬਣਾ ਕੇ ਖਾ ਸਕਦੇ ਹਾਂ। ਆਪਾਂ ਇਹਦੇ ਵਿੱਚ ਇੱਕ ਵਾਰ ਮਤਲਬ ਪਿਸਤਾ ਤੇ ਬਦਾਮ ਜਿਹੜੇ ਕੱਟੇ ਹੋਏ ਸੀ ਉਹ ਆਪਾਂ ਲਾਤੇ ਸੀ, ਉੱਪਰ ਦੀ ਆਪਾਂ ਥੋੜ੍ਹਾ ਜਿਹਾ ਕੇਸਰ ਲਾਤਾ ਸੀਗਾ ਵੀ ਸੋਹਣਾ ਵੀ ਲੱਗੇ ਤੇ ਟੇਸਟ ਵੀ ਆਵੇ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਕਵਰ ਕਰਕੇ ਹੀ ਫਰਿੱਜ 'ਚ ਰੱਖਣਾ, ਕਿਉਂਕਿ ਨਹੀਂ ਤਾਂ ਜਿਹੜੀ ਇਹਦੀ ਖੁਸ਼ਬੂ ਆ ਗਈ ਸਾਰੇ ਮਤਲਬ ਜੋ ਵੀ ਆਪਾਂ ਵਿੱਚ ਰੱਖਦੇ ਹਾਂ ਫਰਿੱਜ 'ਚ ਪਾਣੀ ਵਗੈਰਾ ਉਹਨਾਂ 'ਚ ਆ ਜਾਂਦੀ ਹੈ ਖਾਣਾ ਵਗੈਰਾ। ਇਸ ਕਰਕੇ ਇਹਨੂੰ ਚੰਗੀ ਤਰ੍ਹਾਂ ਕਵਰ ਕਰਕੇ ਹੀ ਰੱਖਣਾ। ਜੇਕਰ ਕੋਈ ਮਤਲਬ ਢੱਕਣ ਵਾਲਾ ਡੱਬਾ ਹੋਵੇ ਉਹਦੇ ਵਿੱਚ ਵੀ ਆਪਾਂ ਪਾ ਕੇ ਇਹਨੂੰ ਫਰਿੱਜ 'ਚ ਰੱਖ ਸਕਦੇ ਹਾਂ, ਨਹੀਂ ਕਿਸੇ ਵੀ ਆਪਾਂ ਇਹਦੇ ਨੂੰ ਕਵਰ ਕਰਕੇ ਹੀ ਫਰਿੱਜ 'ਚ ਰੱਖਣਾ। ਤੇ ਦੂਜੇ ਦਿਨ ਤੁਸੀਂ ਦੇਖੋ ਜਿਹੜੀ ਆਪਣੀ ਆਈਸਕ੍ਰੀਮ ਆ ਵਧੀਆ ਬਣ ਕੇ ਤਿਆਰ ਹੋ ਗਈ ਆ। ਉੱਤੋਂ ਜਿਹੜਾ ਆਪਾਂ ਕਵਰ ਦਿੱਤਾ ਹੋਇਆ ਸੀ ਉਹ ਆਪਾਂ ਲਾਤਾ ਸੀਗਾ ਤੇ ਹੁਣ ਆਪਾਂ ਇਹਨਾਂ ਨੂੰ ਸਰਵ ਕਰਾਂਗੇ ਜੀ। ਤੇ ਤੁਸੀਂ ਦੇਖੋ ਵੀ ਕਿੰਨੀ ਵਧੀਆ ਜਿਹੜੀ ਆਈਸਕ੍ਰੀਮ ਆਪਣੀ ਬਣ ਕੇ ਤਿਆਰ ਹੋਈ ਹੈ ਜੀ। ਸੋ ਬੱਚਿਆਂ ਨੂੰ ਜਿਵੇਂ ਹੁਣ ਕਈ ਵਾਰ ਬੱਚੇ ਡਿਮਾਂਡ ਕਰਦੇ ਨੇ ਅਸੀਂ ਆਈਸਕ੍ਰੀਮ ਖਾਣੀ ਹੈ, ਤਾਂ ਤੁਸੀਂ ਘਰ ਵਿੱਚ ਖੇਚਲ ਜ਼ਰੂਰ ਕਰਿਆ ਕਰੋ ਜੀ ਤੇ ਬਣਾ ਕੇ ਜ਼ਰੂਰ ਦਿਆ ਕਰੋ, ਬੱਚਿਆਂ ਨੂੰ ਬੜੀ ਪਸੰਦ ਆਊਗੀ। ਹੈਲਦੀ ਚੀਜ਼ਾਂ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ। ਮੈਂ ਇੱਥੇ ਡਰਾਈ ਫਰੂਟ ਆ ਜਿਹੜੇ ਚੌਪ ਕੀਤੇ ਹੋਏ ਆ ਉਹ ਆਪਾਂ ਇਹਦੇ ਉੱਪਰ ਲਾਤੇ ਸੀਗੇ। ਤੇ ਮੈਂ ਉੱਧਰ ਜਿਹੜੇ ਮਤਲਬ ਵੀ ਥੋੜ੍ਹਾ ਜਿਹਾ ਸੇਬ ਪਿਆ ਸੀ ਜੀ ਉਹ ਕੱਟ ਲਿਆ ਸੀ, ਲੀਚੀ ਸੀਗੀ ਤੇ ਡਰਾਈ ਫਰੂਟ ਤੇ ਟੂਟੀ ਫਰੂਟੀ ਸਾਰਿਆਂ ਨਾਲ ਮਤਲਬ ਇਹਨੂੰ ਸਰਵ ਕਰਿਆ ਸੀਗਾ। ਤੇ ਇੱਧਰ ਆਪਾਂ ਸਾਰੀਆਂ ਕੌਲੀਆਂ 'ਚ ਪਹਿਲਾਂ ਆਪਾਂ ਆਈਸਕ੍ਰੀਮ ਪਾ ਲਈ ਸੀਗੀ, ਉੱਪਰ ਦੀ ਆਪਾਂ ਪਾਵਾਂਗੇ ਜੀ ਟੂਟੀ ਫਰੂਟੀ, ਡਰਾਈ ਫਰੂਟ ਤੇ ਜਿਹੜੇ ਫਰੂਟ ਕੱਟੇ ਹੋਏ ਆ ਉਹ ਪਾ ਕੇ ਆਪਾਂ ਨੂੰ ਚੰਗੀ ਤਰ੍ਹਾਂ ਮਤਲਬ ਸਜਾ ਲੈਣਾ, ਕਿਉਂਕਿ ਆਪਾਂ ਨੂੰ ਫਰਿੱਜ 'ਚ ਰੱਖ ਦੇਣਾ ਵੀ ਠੰਡੀ ਠਾਰ ਜਿਹੜੇ ਮਤਲਬ ਡਰਾਈ ਫਰੂਟ ਨੇਗੇ ਫਰੂਟ ਨੇਗੇ ਠੰਡੇ ਹੋ ਜਾਣ ਤੇ ਬਹੁਤ ਹੀ ਸਵਾਦ ਲੱਗਣ। ਕਾਫੀ ਕਾਫੀ ਆਪਾਂ ਓਨੀ ਆਈਸਕ੍ਰੀਮ ਓਨੇ ਆਪਾਂ ਇਹਦੇ ਵਿੱਚ ਪਾਤੇ ਸੀ ਜੀ ਫਰੂਟ, ਤੇ ਆਪਣੀ ਜਿਹੜੀ ਫਰੂਟਾਂ ਵਾਲੀ ਆ ਬਹੁਤ ਹੀ ਟੇਸਟੀ ਮੈਂਗੋ ਵਾਲੀ ਜਿਹੜੀ ਆਈਸਕ੍ਰੀਮ ਆ ਬਣ ਕੇ ਹੋ ਗਈ ਸੀ ਜੀ ਤਿਆਰ। ਜਦੋਂ ਸਭ ਨੇ ਖਾਧੀ ਸਭ ਦਾ ਮਨ ਬਹੁਤ ਖੁਸ਼ ਹੋਇਆ ਜੀ, ਕਿਉਂਕਿ ਜਦੋਂ ਆਪਾਂ ਘਰ ਵਿੱਚ ਖੇਚਲ ਕਰਦੇ ਹਾਂ, ਵਧੀਆ ਚੀਜ਼ ਬਣਾਉਂਦੇ ਹਾਂ ਤਾਂ ਸਭ ਨੂੰ ਬਹੁਤ ਹੀ ਜ਼ਿਆਦਾ ਪਸੰਦ ਆਉਂਦੀ ਆ। ਸਾਰਿਆਂ ਨੇ ਬੜੇ ਮਜ਼ੇ ਨਾਲ ਖਾਧੇ ਤੇ ਤੁਸੀਂ ਵੀ ਦੋਸਤੋ ਜ਼ਰੂਰ ਬਣਾ ਕੇ ਖਵਾਇਓ ਜੀ ਆਪਣੇ ਬੱਚਿਆਂ ਨੂੰ, ਆਪਣੇ ਸਾਰੇ ਪਰਿਵਾਰ ਨੂੰ। ਸੋ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਆ। ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।